ਦੇਣ ਵਾਲੀ ਗੱਲ ਹੈ, ਮਾੜੀ ਮੋਟੀ ਗੱਲ ਨਹੀਂ ਹੈ। ਬਹੁਤ ਇਹ ਭਾਗਾਂ ਵਾਲੇ ਹੈ ਜਿਹੜੇ ਬੱਚੇ ਖੂਨਦਾਨ ਦਿੰਦੇ ਆ ਔਰ ਜਿਹੜੇ ਨੇ ਮਾਂ ਬਾਪ ਵੀ ਭਾਗਾਂ ਵਾਲੇ ਜਿਹੜਾ ਐਸੇ ਬੱਚੇ ਨੂੰ ਜਨਮ ਦਿੱਤਾ ਹੈ। ਔਰ ਮੈਂ ਸਾਰਿਆਂ ਨੂੰ ਪ੍ਰਾਰਥਨਾ ਵੀ ਆਪਾਂ ਨੂੰ ਹਰ ਇੱਕ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਲਦੀ 72 73 ਘੰਟੇ ਪੂਰਾ ਹੋ ਜਾਂਦਾ ਹੈ। ਇਸ ਕਰਕੇ ਨਾਲ ਦੀ ਨਾਲ ਆਪਾਂ ਨੂੰ ਗਰੀਨਰੀ 'ਤੇ ਵਿਚਾਰ ਕਰਨਾ ਚਾਹੀਦਾ। ਆਪਾਂ ਨੂੰ ਗਰੀਨ ਪੰਜਾਬ ਨੂੰ ਹਰਾ ਭਰਾ ਰੱਖਣ ਵਾਸਤੇ ਬੂਟੇ ਲਾਉਣੇ ਜ਼ਰੂਰੀ ਹੈ। ਆਪਾਂ ਇੱਕ ਇੱਕ ਬੂਟਾ ਲਾਵਾਂਗੇ ਤਾਂ ਵੀ ਆਪਣਾ ਹਰਾ ਭਰਾ ਹੋ ਜਾਏਗਾ, ਕਿਉਂਕਿ ਜਨਮ ਦਿਨ ਹੋਵੇ, ਖੁਸ਼ੀ ਹੋ, ਕਿਸੇ ਵੀ ਖੁਸ਼ੀ ਦੇ ਮੌਕੇ ਇੱਕ ਬੂਟਾ ਲਾ ਦਈਏ ਤਾਂ ਵੀ ਆਪਣਾ ਜਨਮ ਸੁਧਰ ਜਾਏਗਾ। ਪੰਜਾਬ 'ਚ ਆਪਾਂ ਨੂੰ 33% ਹਰਿਆਲੀ ਚਾਹੀਦੀ ਹੈ ਧਰਤੀ 'ਤੇ। ਆਪਣੇ ਬਾਹਰਾਂ ਤੋਂ ਸਿਰਫ 3, 6, 7% ਰਹਿ ਗਈ ਹੈ। ਇਸ ਕਰਕੇ ਹੁਣ ਹਿਮਾਚਲ ਦੇਖ ਲਓ ਕੀ ਹਾਲ ਹੋਇਆ, ਉਹਨਾਂ ਨੇ ਇੰਡਸਟਰੀ ਲਾ ਕੇ ਬੂਟੇ ਕੱਟ ਤੇ ਬੁਰਾ ਹਾਲ ਹੋ ਗਿਆ। ਇਸ ਕਰਕੇ ਆਪਾਂ ਨੂੰ ਬੂਟੇ ਲਾਉਣੇ ਬਹੁਤ ਜ਼ਰੂਰੀ ਹੈ। ਲਾਲੀ ਤੇ ਹਰਿਆਲੀ ਦਾ ਮੇਲ ਹੈ। ਮੈਂ ਸਭ ਤੋਂ ਸਾਰੇ ਸੱਗੂ ਸਾਹਿਬ ਨੂੰ, ਬਾਕੀ ਸਾਰੇ ਪੱਤਰਕਾਰ ਨੂੰ, ਜਿੰਨੇ ਵੀ ਆ, ਉਹਨਾਂ ਨੂੰ ਬਹੁਤ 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 ਧੰਨਵਾਦ ਕਰਦਾ ਜਿਹਨੇ ਕੈਂਪ ਲਾਇਆ ਔਰ ਨਾਲ ਵਿਸ਼ਵਕਰਮਾ ਡੇ ਤੇ ਵੀ ਸਭ ਨੂੰ ਬਹੁਤ ਬਹੁਤ ਧੰਨਵਾਦ ਕਰਦਾ। Thank you.
ਸ਼ਿਰਕਤ ਕੀਤੀ।
ਦੇਖੋ, ਅੱਜ ਵਿਸ਼ਵਕਰਮਾ ਭਗਵਾਨ ਜੀ ਦਾ ਦਿਵਸ ਹੈ। ਇਸ ਮੌਕੇ ਤੇ ਇਸ ਬਰਾਦਰੀ ਨੂੰ, ਸਾਰੇ ਪਟਿਆਲੇ ਸ਼ਹਿਰ ਨੂੰ ਆਪਣੇ ਵੱਲੋਂ, ਸਾਡੇ ਕੌਂਸਲਰ ਸਾਹਿਬਾਨ ਤ੍ਰਿਵੇਦੀ ਜੀ, ਮੰਡੋਰਾ ਜੀ, ਬਲਾਕ ਪ੍ਰਧਾਨ ਪੱਪ ਜੀ, ਸੱਗੂ ਸਾਹਿਬ, ਸਾਰਿਆਂ ਵੱਲੋਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਸ ਰੱਬ ਦੀ ਥਾਂ ਤੇ, ਸੱਚੀ ਸੁੱਚੀ ਥਾਂ ਤੇ ਆ ਕੇ ਔਰ ਮੈਨੂੰ ਜਿੰਨਾ ਇਹਨਾਂ ਨੇ ਸਨਮਾਨ ਦਿੱਤਾ ਹੈ, ਭਾਵੇਂ ਮੈਂ ਨਹੀਂ ਇੰਨਾ ਕਾਬਿਲ ਸੀ, ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ ਔਰ ਗਰਵ ਮਹਿਸੂਸ ਕਰਦਾ ਵੀ ਕਿਰਤੀ ਸਮਾਜ, ਪਰਮਾਤਮਾ ਕਰੇ ਜਿੰਨੀ ਮਿਹਨਤ, ਪਿਆਰ, ਲਗਨ ਨਾਲ ਕੰਮ ਕਰ ਰਹੇ, ਇਹ ਵਧਣ ਫੁੱਲਣ ਔਰ ਵਿਸ਼ਵਕਰਮਾ ਭਗਵਾਨ ਇਹਨਾਂ ਸਾਰਿਆਂ ਨੂੰ ਆਸ਼ੀਰਵਾਦ ਦੇਵੇ, ਇਹਨਾਂ ਦੇ ਪਰਿਵਾਰਾਂ 'ਚ ਖੁਸ਼ਹਾਲੀ ਰੱਖੇ।
ਅੱਜ ਦਾ ਬਹੁਤ ਹੀ ਸ਼ੁਭ ਦਿਹਾੜਾ ਹੈ। ਪੂਰੇ ਵਿਸ਼ਵ ਭਰ ਦੇ ਵਿੱਚ ਅੱਜ ਇਸ 17 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ ਔਰ ਲਾਲੀ ਜੀ ਨਾਲ ਇਸ ਪ੍ਰੋਗਰਾਮ 'ਚ ਇੱਥੇ ਆ ਕੇ ਸ਼ਿਰਕਤ ਕਰਕੇ ਸੱਗੂ ਸਾਹਿਬ, ਸਾਡੇ ਪੱਪ ਜੀ, ਸਾਡੇ ਭਰਾ, ਸਾਰੀ ਮੈਨੇਜਮੈਂਟ ਕਮੇਟੀ ਦੇ ਨਾਲ ਮਿਲ ਕੇ ਸਾਡੇ ਗੋਪੀ ਜੀ, ਮੰਡੋਰਾ ਸਾਹਿਬ, ਅਸੀਂ ਸਾਰੇ ਦੋਸਤ ਇੱਥੇ, ਥਿੰਦ ਸਾਹਿਬ, ਅਸੀਂ ਇੱਥੇ ਆਏ ਹਾਂ। ਸਾਰੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਅੱਜ ਜੋ ਮੈਨੇਜਮੈਂਟ ਕਮੇਟੀ ਨੇ ਜੋ ਵੀ ਜਿੰਮਾ ਸਾਡੇ ਨਿੰਦਰਪਾਲ ਲਾਲੀ ਜੀ ਵਾਸਤੇ ਲਾਇਆ ਹੈ, ਪੂਰੀ ਤਨਦੇਹੀ ਨਾਲ ਉਹਨੂੰ ਨਿਭਾਇਆ ਜਾਏਗਾ। ਤੇ ਅੱਜ ਦੇ ਦਿਵਸ ਦੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।